ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣ ਚੜ੍ਹਦੀ ਕਲਾ ਚ, ਉਮੀਦ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਯਾਤਰਾ ਹੈਗੀ ਆ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ, ਤੇ ਮਹਾਰਾਜ ਦੀ ਕਿਰਪਾ ਨਾਲ ਮੌਸਮ ਬਹੁਤ ਸੋਹਣਾ ਆ। ਕਈ ਵਾਰ ਆਪਾਂ ਨੂੰ ਅਫਵਾਹਾਂ ਜਿਹੜੀਆਂ ਵਾ ਉਹ ਰੋਕ ਲੈਂਦੀਆਂ ਨੇ, ਦਰਸ਼ਨਾਂ ਤੋਂ ਆਪਾਂ ਹਰ ਸਾਲ ਰਹਿ ਜਾਈਦਾ ਵਾ, ਪਰ ਮੰਨਦੇ ਹਾਂ ਬਰਸਾਤੀ ਮੌਸਮ ਆ, ਥੋੜਾ ਜਿਹਾ ਪਿੱਛੇ ਸੰਗਤ ਕਰਕੇ ਤੇ ਇੱਕ ਮਹਾਰਾਜ ਦੀ ਬਾਣੀ ਚੱਲਣ ਦੀ ਕਰਕੇ ਤੁਹਾਨੂੰ ਘੱਟ ਸੁਣੂਗਾ, ਕੋਈ ਨਹੀਂ ਆਪਾਂ ਵੋਲਿਊਮ ਸਹੀ ਕਰ ਦਾਂਗੇ। ਤੇ ਅਫਵਾਹਾਂ ਬਹੁਤ ਨੇ ਕਿ ਆਕਸੀਜਨ ਘਟ ਜਾਂਦੀ ਆ। ਆਕਸੀਜਨ ਕਹਿੰਦੇ ਐਦਾਂ ਨਹੀਂ ਘਟਦੀ। ਕਈ ਇੱਥੇ ਜਿਹੜੇ ਨੌਜਵਾਨਾਂ ਦੀਆਂ ਖਾਸ ਕਰਕੇ ਕਿਉਂ ਮੌਤਾਂ ਹੁੰਦੀਆਂ ਵਾ ਕਰਕੇ ਕੋਈ ਅਫੀਮ ਦਾ ਸੇਵਨ ਕਰ ਲੈਂਦਾ ਵਾ, ਕੋਈ ਕੋਈ ਨਾ ਕੋਈ ਐਨਰਜੀ ਡਰਿੰਕ ਜਿੱਦਾਂ, ਹਾਂ ਮਤਲਬ ਉਹ ਵੀ ਜਿਹਦੇ ਵਿੱਚ ਨਸ਼ਾ ਵਾ ਉਹ ਪੀ ਕੇ ਚੜ੍ਹਦੇ ਵੀ ਆ, ਆਪਾਂ ਨੂੰ ਥਕਾਵਟ ਨਾ ਮਹਿਸੂਸ ਹੋਵੇ। ਹੋਰ ਇੱਥੇ ਕੋਈ ਗੱਲ ਨਹੀਂ। ਜੇ ਗੱਲ ਮੇਰੇ ਤੇ ਯਕੀਨ ਨਹੀਂ ਹੈ, ਥੱਲੇ ਡਾਕਟਰ ਸਾਹਿਬ ਆ ਉਹ ਆਪਣੇ, ਤੇ ਉਹਨਾਂ ਨੇ ਸਾਨੂੰ ਕੱਲ ਦੱਸਿਆ ਤੇ ਪਾਪਾ ਫੋਟੋਆਂ ਲੈ ਆਏ।
ਉਹ ਚਾਚਾ ਜੀ ਸਾਡੇ ਜਿੰਨਾ ਦੱਸਿਆ
ਚਲੋ ਵਧੀਆ। ਚਾਚਾ ਜੀ, ਚਾਚਾ ਜੀ ਆ ਸਾਡੇ, ਉਹ ਇੱਥੇ ਡਾਕਟਰ ਆ ਪਿਛਲੇ ਤੇਈ ਸਾਲਾਂ ਤੋਂ, ਉਹਨਾਂ ਨੇ ਸਾਨੂੰ ਦੱਸਿਆ।
ਇੱਧਰ। ਹਾਂ ਹਾਂ
What is this?
ਹੋਰ ਦਿੱਤੀ ਆ, ਕਹਿੰਦੇ ਦਿਨ 'ਚ ਦੋ ਵਾਰ ਵੀ ਲੈ ਸਕਦੇ ਆ ਜੇ ਗਲਾ ਖਰਾਬ ਹੋ ਗਿਆ।
ਚਾਚਾ ਸਾਡਾ ਡਾਕਟਰ ਆ, ਚਾਚਾ ਸਾਡਾ ਦਵਾਈਆਂ ਦੇਈ ਜਾਂਦਾ ਕਿ ਤੁਸੀਂ ਢਿੱਲ ਮੱਠ ਨਾ ਕਿਤੇ ਹੋਵੇ ਰਾਹ 'ਚ।
ਆ ਭਾਜੀ ਤੁਹਾਡੀ ਢਿੱਡ ਪੀੜ ਦੀ।
ਮੇਰਾ ਸੈੱਟ ਉਂਝ ਹਜੇ ਹੁੰਦਾ ਨਹੀਂ, ਪਰ ਮੈਨੂੰ ਲੱਗਦਾ ਵਾ। ਉਹ ਕਿੱਥੇ ਰਹਿ ਗਏ ਆਪਣੇ ਨਾਲ ਦੇ ਪਿਤਾ ਜੀ?
ਆਪਣੇ ਨਾਲ ਦੇ ਕਿੱਥੇ ਚਲੇ ਗਏ? ਫੋਟੋਆਂ
ਉਹਨਾਂ ਲਾਓ, ਉਦੋਂ ਦੇ ਨਹੀਂ ਆਇਆ, ਉਹਦਾ ਸਮਾਨ ਛੱਡ ਕੇ ਆ ਵੀ ਗਿਆ ਵੀਰ।
ਚਾਰ ਕਿਲੋਮੀਟਰ ਜਿਹੜੀ ਗੱਡੀ ਦੀ ਸਰਵਿਸ ਮਿਲੀ ਆ ਸਹੂਲਤ ਇੱਥੇ, ਉਹ ਲੈਣ ਚੱਲੇ ਆ ਸਾਰੇ, ਕਿੱਦਾਂ ਲੈਣ ਵਾਈ ਚੜਨ ਦੇ। ਚਲੋ ਜੀ,
ਕੀ
ਹੁਣ ਆਪਾਂ ਸਾਰੇ ਜਾਣੇ ਬੈਠੇ ਆ ਗੱਡੀ 'ਚ। ਇਹ ਗੱਡੀ ਜਾਂਦੀ ਆ ਚਾਰ ਕਿਲੋਮੀਟਰ ਤੱਕ, ਉੱਦਾਂ ਬਾਰਾਂ ਕਿਲੋਮੀਟਰ ਦੀ ਚੜ੍ਹਾਈ ਆ ਤੇ ਚਾਰ ਕਿਲੋਮੀਟਰ ਦੀ ਹੁਣ ਇਹ ਸਹੂਲਤ ਆ ਵੀ ਆਪਾਂ ਗੱਡੀ ਦੇ ਉੱਤੇ ਸਫ਼ਰ ਕਰ ਸਕਦੇ ਆ।
ਚੱਲ ਵੇਖੀ ਬੜੀ ਜ਼ੋਰ ਨਾਲ ਮਾਰਨੀ ਨੇ ਉਧਰ ਪੌੜੀਆਂ ਉਧਰ ਹੀ।
ਅੱਜ ਤੋਂ ਕੁਝ ਸਾਲ ਪਹਿਲਾਂ ਇਹ ਸਹੂਲਤ ਜਿਹੜੀ ਸੀ ਉਹ ਨਹੀਂ ਸੀ। ਬਹੁਤ ਕੁਝ ਬਦਲ ਗਿਆ ਵਾ। ਅਫਵਾਹਾਂ ਤੋਂ ਪਲੀਜ਼ ਬਚੋ। ਹਾਂ, ਹੁਣ ਜੇ ਤੁਸੀਂ ਆਪ ਹੁੱਲੜਬਾਜ਼ੀਆਂ ਕਰੋਗੇ ਉਹਦੀ ਕਿਸੇ ਦੇ ਕੋਲ ਵੀ ਗਰੰਟੀ ਨਹੀਂ ਹੈਗੀ, ਹੈ ਨਾ।
ਬਿਲਕੁਲ ਬਿਲਕੁਲ, ਖਾਲੀ ਰਾਹ, ਖਾਲੀ ਗੱਡੀਆਂ। ਵੇਲਾ ਕੰਧ ਤੇ ਪਿੱਲਰ ਕੰਧ ਤੇ ਲਾਏ ਉਹਨਾਂ ਨੇ ਬੰਦੇ।
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਜੇ ਆਪਾਂ ਕਹਿੰਦੇ ਵੀ ਹਾਂ ਨੌਜਵਾਨਾਂ ਦੀ ਆਕਸੀਜਨ ਘਟਦੀ ਆ, ਉਹ ਸਿਰਫ ਇਸ ਕਰਕੇ ਘਟਦੀ ਆ, ਜਿਹੜਾ ਕੋਈ ਅਫੀਮ ਖਾ ਕੇ ਚੜ੍ਹਦਾ ਵਾ ਉਹਦੇ ਫੇਫੜੇ ਵੀ ਸੁੰਗੜ ਜਾਂਦੇ ਆ, ਹਾਰਟ ਵੀ ਇੱਦਾਂ ਹੋ ਜਾਂਦਾ ਵਾ, ਜਿਹਦੇ ਕਰਕੇ ਸਾਹ ਲੈਣ 'ਚ ਦਿੱਕਤ ਆਉਂਦੀ ਆ।
ਨਹੀਂ, ਕੰਧ ਨਹੀਂ ਆ, ਉਹ ਬੇਸ ਬਣਾਇਆ ਪੂਰਾ ਉਹਨਾਂ ਨੇ। ਉਹ ਨਹੀਂ, ਵਿੱਚ ਆਉਣਾ ਕੋਈ ਨਹੀਂ, ਰਹਿਣ ਦੇ ਇੱਥੇ ਹੀ ਠੀਕ ਹੈ।
ਅਸੀਂ ਰਾਤੀ ਡਾਕਟਰ ਸਾਹਿਬ ਕੋਲ ਇੱਕ ਘੰਟਾ ਬੈਠੇ ਰਹੇ
ਵੀਹ ਮੈਂ ਚਾਰ ਜਣੇ ਆਉਣੇ ਨਹੀਂ ਯਾਰ।
ਤੇ ਤਾਂ ਕਰਕੇ। ਤੇ ਬਾਕੀ ਬੇਨਤੀ ਆ ਵੀ ਕੋਈ ਨਸ਼ਾ ਨਾ ਕਰੋ, ਸਾਰੀ ਸਹੂਲਤ ਹੈਗੀ ਆ।
ਉਹ ਮਾਮਾ ਵਿੱਚ ਬਹਿਣੇ ਕਿੱਦਾਂ? ਵੇਖ ਹੈਲਥੀ ਜਾਣੇ, ਹੈਲਥੀ ਆ ਵੀ ਲੇਟ ਬੈਠੇ ਆ।
ਨਹੀਂ ਤੁਸੀਂ ਚੜ੍ਹ ਸਕਦੇ ਕਾਂਡੀ ਲੈ ਲਓ, ਕੋਈ ਪਰੌਂਠੇ ਮੈਗੀ ਮੂਗੀ ਕੁਛ ਨਾ
ਨਾ ਹੀ ਪਰੌਂਠੇ ਮੈਗੀ ਕੁਛ ਖਾਓ ਹਨਾ।
ਉਹ ਨਹੀਂ ਬੈਠਾ ਤੂੰ, ਅਸੀਂ ਹੈਗੇ ਜੋ ਬੰਦੇ ਪੂਰੇ।
ਇੱਦਾਂ ਦਾ ਖਾਓ, ਨਾ ਕੋਲਡ ਡਰਿੰਕਾਂ ਪੀਓ, ਜੇ ਤੁਸੀਂ ਚਾਹੁੰਦੇ ਵੀ ਤੁਹਾਡੀ ਸਿਹਤ ਠੀਕ ਲੱਗੇ।
ਚੱਲ, ਅਸੀਂ ਦੋ ਅੱਗੇ ਭਾਦੇ ਆ। ਚੱਲ ਤੂੰ ਕੋਈ ਬੰਦੇ ਪੂਰੇ ਚੱਲ। ਇੱਕ ਬਾਹ ਨੂੰ ਹੋਰ ਫਿਰਦਾ ਨਾਲ।
ਵਾਹਿਗੁਰੂ
ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ।
ਮਹਾਰਾਜ।
ਅਸੀਂ ਨਹੀਂ ਤੂੰ ਹੋਰ ਬਿਠਾਉਣਾ ਤੈਨੂੰ, ਤੇ ਸਾਰੀ ਗੱਡੀ ਤਾਂ ਫੁੱਲ ਹੋਈ ਪਈ ਆ।
ਮੈਨੂੰ ਯਾਦ ਆ, ਆਹ ਪੁਲ ਤੋਂ ਤੁਰ ਕੇ ਜਾਈਦਾ ਹੁੰਦਾ ਸੀ ਨਾ, ਜਦੋਂ ਲਾਗੇ ਦੀ ਘੋੜਿਆਂ ਖੱਚਰਾਂ ਨੇ ਨਿਕਲਣਾ ਤੇ ਇਹ ਹਿਲਦਾ ਹੁੰਦਾ ਸੀ।
ਆਵਾਜ਼ ਕਿੰਨੀ ਹੈ ਨਾ ਪਾਣੀ ਦੀ।
ਪਾਣੀ ਹੈ ਹੀ ਬਹੁਤ, ਰਾਤੀ ਹਾਈ ਅਲਰਟ ਹੋਇਆ ਇੱਥੇ।
ਪਹੁੰਚੇ ਜੇ ਆਪਾਂ।
ਅੱਛਾ, ਮੈਨੂੰ ਇਹ ਪਹਾੜੀਆਂ ਆਦਤ ਹੋਈ ਆ ਪਿੱਛੇ ਜਿਹੇ ਹੀ ਆ।
ਜਿੰਦੂ ਸੌਂ ਗਈ ਆ, ਕਾਂਡੀ ਬਹਿ ਕੇ ਨਿਆਰੇ ਲੱਭ ਗਿਆ ਤਿਆਰੀ ਬਸ।
ਬਾਹਰ ਹੋ ਜਾਣਾ।
ਉਹਦੀ ਗਈ ਦਸਤਾਰ, ਹਵਾ ਪੈਣੀ ਸਿਰ ਨੂੰ ਉਹਦੇ।
ਭਾਜੀ ਬਕੀ ਵਧੀਆ।
ਮੈਨੂੰ ਕਾਂਡੀ ਵਾਲੇ ਦਾ ਕਰਕੇ ਤੇ ਜਿੰਦਾ ਦਾ ਕਰਕੇ ਥੋੜਾ ਤੇਜ਼ ਆਉਣਾ ਪੈਂਦਾ ਤੇ ਦਲੇਰ ਹੋਣੀ ਅਜੇ ਪਿੱਛੇ ਆਉਂਦੇ ਆ, ਉਹਨਾਂ ਲੱਗੂ ਟਾਈਮ ਅਜੇ, ਕਿਉਂਕਿ ਨਵੇਂ ਰਾਹ ਬੰਦਾ ਕਰਕੇ ਇਹਨਾਂ ਨੇ ਚੜਾਈਆਂ ਇੰਨੀਆਂ ਕਰਤੀਆਂ, ਬਹੁਤ ਖਾਣਾ ਪੈਂਦਾ। ਪਰ ਚਲੋ ਔਖੀ ਘਾਟੀ ਮੁਸ਼ਕਲ ਪੈਂਦਾ, ਹੇਮਕੁੰਟ ਨੂੰ ਜਾਣਾ ਹੈ। ਆ ਸੂਰ ਸੂਰਮੇ ਦੋ ਦੇ ਘੋੜੇ ਦੇ ਆ ਵੇਖੋ। ਲਓ ਜੀ, ਯਾਤਰੀ ਪਹੁੰਚ ਚੁੱਕੇ। ਤੁਸੀਂ ਖੱਚਰਾਂ ਵਾਲੇ ਵੇਲੇ ਖੱਚਰਾਂ ਤੇ ਜਾਂਦੇ ਹੋਏ ਆ ਜਿਹੜੇ ਤੁਰ ਕੇ ਮੇਰੇ ਨਾਲ ਦੇ ਆ ਗਏ ਤੇ ਅੱਜ ਜਿੰਦ ਘਰ ਅਜੇ ਸੁੱਤੀ ਆ।
ਹੈ
ਇਧਰ ਬਿਸਕੁਟ ਆ ਚੁੱਕੇ ਆਂਦੇ ਪੰਜਾਹ ਪੰਜਾਹ ਦੇ ਨਾਲ ਆ ਚੁੱਕੀ ਹੈ ਚਾਹ। ਇਧਰ ਮਿੱਠੇ ਤੋਂ ਲੜ ਪਏ ਆ, ਉਹ ਆ ਰਹੇ ਪਿੱਛੇ, ਅਭੀ ਬਹੁਤ ਪਿੱਛੇ ਹੈ।
ਉਹ ਪਿੱਛੇ ਹੈ।
ਤੇ ਇਧਰ ਪੰਜਾਹ ਪੰਜਾਹ ਚੱਲਦੇ ਆਂ ਤੇ ਭੁੱਖੇ ਢਿੱਡ ਸਫ਼ਰ ਨਾ ਕਰੋ। ਦੱਸੋ Daler Kaur,
ਹਾਂ, ਮੈਂ ਕੁਛ ਵੀ ਨਹੀਂ ਖਾਧਾ। ਟਾਈਮ ਆਲਮੋਸਟ ਅੱਠ ਹੀ ਵਜੇ, ਹਜੇ ਅੱਠ ਹੀ ਵਜੇ ਨੇ, ਮਤਲਬ ਆਪਾਂ ਫਿਰ ਵੀ ਢਾਈ ਕਿਲੋਮੀਟਰ ਤੇ ਆ ਗਏ ਜੀ।
ਆਏ ਕੀ ਖਾਦਾ? ਅੱਠ ਹੀ ਵਜੇ ਦੇ। ਹਾਂ,
ਵਧੀਆ, ਮਹਾਰਾਜ ਦੀ ਬੜੀ ਕਿਰਪਾ। ਵਿਊ ਦਿਖਾਇਓ ਮਾੜਾ ਜਿਹਾ ਪਿੱਛੇ ਇੱਧਰ।
ਚਾਰ ਪੰਜ ਵਜੇ ਤੱਕ ਪਹੁੰਚਣਾ। ਮੈਂ ਵਿਊ ਨਾਲ ਨਾਲ ਵਿਖਾਉਂਦਾ ਹੁੰਦਾ, ਵੇਖ ਲਓ ਵਿਊ ਭਾਈ। ਜਿੰਦ ਕੌਰ ਸੁੱਤੀ ਆ, ਆਨੰਦ ਲੈਂਦਾ ਜਾਂਦੀ ਆ ਉਹਦੀ। ਜਿੰਜਰ ਸੁੱਤੀ ਹੁਣ ਚਿਰ ਸਾਨੂੰ ਆਨੰਦ ਆ। ਜਿੰਦ ਕੋਲ ਹੱਥ ਪਿਆ ਸੀ। ਦੱਸੋ ਜਿੰਦ ਕੌਰ, ਚਲੋ ਬੋਲੇ ਸੋਨੇ ਵਾਲ ਕਰੀਏ। ਬੋਲੇ ਸੋਨਿਹਾ, ਸਤਿ ਸ੍ਰੀ ਅਕਾਲ। ਜਿੰਦ ਕੌਰ ਉੱਠ ਪਿਆ, ਪਹਿਲਾਂ ਰੋ ਪਈ ਪਰ ਹੁਣ ਬਹਿ ਗਈ ਆ, ਬਿਸਕੁਟਾਂ ਦਾ ਨਿਆਰੇ ਲੈਂਦੀ ਆ ਹਨਾ। ਬਿਸ਼ੂ ਖਾਂਦਾ ਸੀ ਆ ਮੇਰਾ ਪੁੱਤ। ਤੇ ਵੇਖੋ ਨਿਆਰੇ ਲੈਂਦੀ ਹੋਈ।
ਭਾਜੀ, ਉੱਪਰਲੀ ਚੜਾਈ ਮੈਨੂੰ ਚੜਾ ਲਿਓ ਘੋੜਿਆਂ ਤੇ, ਮੋਢਿਆਂ ਤੇ।
ਭਾਜੀ ਤੂੰ ਦਿਲ ਕਿਉਂ ਛੱਡਦਾ ਵਾ?
ਮੈਂ ਉਦਾਂ ਮਜ਼ਾਕ ਕਰਦਾ ਵਾਂ।
ਤੈਨੂੰ ਵੇਖੀ ਤੂੰ ਘੋੜਾ ਬਣਾ ਕੇ ਤੈਨੂੰ ਤਾਂ ਚੜਾਉਣਾ, ਵੇਖੀ ਹੇਕ ਹੇਕ ਕੇ ਪਿੱਛੋਂ ਆਈ ਸੋਟੀਆਂ ਫੜ ਲਿਓ ਦੋ ਪਿੱਛੇ ਭਾਈ ਨੂੰ। ਹਾਂ ਚੱਲ,
ਹਾਂ,
ਉਹ ਤੇ ਚੱਲਣ ਦਾ ਕੰਮ।
ਨਹੀਂ, ਆਪਾਂ ਛੇ ਕਿਲੋਮੀਟਰ।
ਬੋਲੋ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਿੰਦਕੜ, ਸਤਨਾਮ ਸਤਨਾਮ ਸਤਨਾਮ। ਮੰਮੋ ਆ ਗਈ।
ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਪੌੜੀ ਪੌੜੀ ਚੜਦੇ ਜਾਓ।
ਹੁਣ ਤਾਂ ਪੂਛ ਹੀ ਰਹਿ ਗਈ, ਹੱਥ ਨਾ ਗਿਆ। ਉਹਦੇ ਵੈਸੇ ਤਾਂ ਥੋੜੇ ਰਹਿ ਗਿਆ, ਇੰਨਾ ਕਾ ਆਪਾਂ ਆ ਗਏ, ਉਹ ਘੜੀ ਚੜ੍ਹ ਆਏ ਆ।
ਐ ਤਾਂ ਥੋੜਾ ਗਿਆ, ਥੋੜੇ ਨੇ ਧੂਆਂ ਕਢਾ ਦੇਣਾ।
ਸੌ ਮੀਟਰ ਆ ਗਏ, ਸੌ ਮੀਟਰ ਆ ਗਏ। ਤੂੰ ਕਿੱਦਾਂ ਜਿੰਦ, ਨਿਆਰੇ ਆ
ਅੰਦਰ ਤਾਂ ਫੁੱਲ ਨਜ਼ਾਰੇ ਆ।
ਕਿੱਦਾਂ? ਦਲੇਰ ਕੌਰ, ਪਿੱਛੋਂ ਮਹਿਸੂਸ ਨਹੀਂ ਆ, ਉੱਥੋਂ ਆਪਾਂ ਆਉਂਦੇ ਆ। ਆ ਥੋੜਾ ਮਹਿਸੂਸ ਹੋਣਾ ਬਸ, ਆ ਦੋ ਕਿਲੋਮੀਟਰ ਥੋੜਾ ਮਹਿਸੂਸ ਹੋਣਾ ਵਾ, ਪਰ ਹੌਲੀ ਹੌਲੀ ਇਦਾਂ ਖਲੋ ਖਲੋ ਕੇ ਕੱਢੀ ਜਾਓ, ਹਨਾ। ਵੇਖੋ ਰਾਹ ਰੂ ਸਭ ਦਾ ਬੋਲੇ ਸੋਨਿਆ
ਚਲੋ ਪਹਿਲਾਂ ਜਕਾਰਾ ਲਾ।
ਸਤਿ ਸ਼੍ਰੀ ਅਕਾਲ।
ਚੱਲਦੀ ਹੋਈ ਹੈ। ਬਾਜੇ ਮੈਂ ਤੈਨੂੰ ਆਖਿਆ ਹੌਲੀ ਹੌਲੀ ਪੀਣੀ, ਤੂੰ ਸਾਰੀ ਹੁਣੇ ਪੀ ਗਿਆ।
ਠੀਕ ਆ, ਠੀਕ ਆ, ਉਹ ਸਿੱਟਿਆ ਨਾ ਵੀ ਇੱਥੇ ਦਾ।
ਥੱਲੇ ਨਾ ਸੁੱਟੇ ਇੱਥੇ ਫਲਾਇਆ ਪਾਉਣਾ। ਜਿੰਦ ਕੌਰ, ਕੀ ਚੱਲਦਾ? ਭੁਜੀਆ ਮੰਮੂ ਨੂੰ ਨਹੀਂ ਦੇਣਾ? ਮੰਮਾ ਨੂੰ ਦੇ ਦੇ ਚੱਲ ਇੱਕ ਮੰਮਾ ਲੈ ਲਾ।
ਮੰਮੂ ਦੀ ਬੱਸ ਹੋ ਗਈ ਹੈ ਲਾਗੇ ਆ ਕੇ, ਕੁਛ ਨਹੀਂ ਖਾਦਾ ਸੀ ਸਵੇਰ ਦਾ।
ਨਹੀਂ ਰਹਿ ਗਿਆ, ਡੇਢ ਕਿਲੋਮੀਟਰ ਰਹਿ ਗਿਆ। ਅਸਲ ਭੁੱਖੇ ਰਹਿੰਦਾ ਕਰਕੇ ਜ਼ਿਆਦਾ ਔਖਾ ਹੋ ਗਿਆ। ਸਾਨੂੰ ਕਿਹਾ ਸੀ ਰਸ ਲਿਓ ਤਾਂ ਰਸ ਆਪਾਂ ਲੈਂਦੇ ਨਹੀਂ, ਰਸ ਲੈ ਕੇ ਨਹੀਂ ਆਏ ਆਪਾਂ।
ਹਾਂ,
ਚਲੋ ਕੋਈ ਗੱਲ ਨਹੀਂ। ਜਿੰਦ ਕੌਰ, ਜਕਾਰਾ ਛੱਡ ਦੋ, ਬੋਲੇ ਸੋ ਨਿਹਾਲ। ਉਹ ਸਾਰੇ ਰਹਿ ਗਏ ਥੋੜਾ ਜਿਹਾ ਪਿੱਛੇ ਤੇ ਮੈਂ ਤੇ ਦਲੇਰ ਕੌਰ ਇੱਥੇ ਬੈਠੇ ਸੀ, ਸਾਹ ਲੈਣ ਦੇ ਮਾੜਾ ਜਿਹਾ। ਇਸ ਤੋਂ ਬਾਅਦ ਹੁਣ ਜਾਵਾਂਗੇ। ਬਸ ਇੱਥੋਂ ਰਹਿ ਗਿਆ ਅੱਧਾ ਕੁ ਪੌ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ। ਕਦੀ ਬੱਦਲ ਆ ਜਾਂਦੇ, ਕਦੀ ਚੱਲ ਜਾਂਦੇ। ਬੱਦਲ ਆਉਂਦੇ ਨੇ, ਬੱਦਲ ਜਾਂਦੇ ਨੇ, ਹਨਾ ਦਲੇਰ ਕੌਰ?
ਹੁਣ ਬਸ ਜਿੰਨਾ ਕੁ ਰਹਿ ਗਿਆ ਨਾ ਬੋਲ ਸਕਦੇ।
ਪੀਲਾ ਪੀਲਾ ਪਾਣੀ। ਦਸ ਮਿੰਟ ਰਹਿ ਗਿਆ, ਦਸ ਮਿੰਟ। ਦਸਾਂ ਮਿੰਟਾਂ ਤੱਕ ਆਪਾਂ ਪਹੁੰਚ ਜਾਣਾ ਗੋਬਿੰਦ ਧਾਮ।
ਤੇ ਜਿੰਦ ਕੌਰ ਹੋਣੀ ਵੀ ਉੱਤਰ ਆਏ ਆ। ਇਧਰ ਆ, ਗੱਤਕਾ ਖੇਡਦੀ ਆ।
ਜਿੰਦ ਕੌਰ ਜਗਤ ਕੇ ਦੀ ਜ਼ੋਰ ਦਿਖਾਲਣ ਲੱਗੀ ਆਪਣੀ ਮਾਂ ਨੂੰ ਬਈ ਹਾਂ ਵੀ ਤਕੜੀ ਹੋ ਜਰਾ।
ਹਾਂ, ਇਧਰ ਦੇਖੋ,
ਹਾਂ ਹਾਂ
ਦਸ ਮਿੰਟ ਦਾ
ਮੈਨੂੰ ਨਾ ਇੱਧਰ ਦਿਖਾਇਓ। ਹੋਰ ਨਹੀਂ ਕੋਈ ਗੱਲ, ਜ਼ੁਕਾਮ ਇੰਨਾ ਜ਼ਿਆਦਾ ਵਾ, ਨੀਵੀਂ ਪਾਉਣੀ ਆ ਤੇ ਨਾਸਾਂ ਵਗਣ ਲੱਗ।
ਉਹਦੇ ਨਾਲ ਸਾਹ ਤਾਂ ਥੋੜਾ ਆਉਂਦਾ।
ਹੁਣ ਤਾਂ ਆ ਗਈ ਕਰਕੇ ਬੜੀ ਤਕੜੀ ਨਿਕਲੀ ਤੂੰ ਬਈ ਬਾਬੇ ਨੇ ਮਿਹਰ
ਹਾਂ,
ਹੁਣ ਤਾਂ ਰਹਿ ਗਿਆ ਸਾਰਾ ਚਾਰ ਸੌ ਪੰਜ ਸੌ ਮੀਟਰ।
ਕੀਤੀ
ਉਹ ਤੋਂ ਸਰਵਾਈਕਲ ਦੀ ਪੇਨ।
ਨਾ।
ਮੈਂ
ਉਹ ਆਪ ਦੱਸਦੇ ਕਿ ਦਸ ਦਸ ਮਿੰਟ ਦਾ ਰਸਤਾ ਸਰ।
ਹੂੰ
ਕੌਣ ਦੱਸਦਾ ਭਰਾਵਾ ਤੇਰਾ ਕਿਲੋਮੀਟਰ
ਨਹੀਂ
ऐसा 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 बस।
ਨਾ,
ਨਹੀਂ ਵੀ ਤਾਂ ਚੜਨਾ ਹੋਰ।
नहीं नहीं, थोड़ा थोड़ा ऐसा है, ऐसा चढ़ाई ज्यादा नहीं, ऐसा ही चढ़ाई नहीं है, ऐसा।
ਥੋੜਾ ਹੀ ਥੋੜਾ ਜ਼ਿਆਦਾ ਜ਼ਿਆਦਾ ਨਹੀਂ ਕਹਾ। ਆਇਆ ਤਕੜੇ ਹੋਵੋ ਭਾਈ। ਕੋਲ ਗੱਤਕਾ ਖੇਡਦੀ ਆ ਆਪਣੀ ਟੀਮ ਦੇ ਨਾਲ।
ਆ ਵੇਖੋ ਗੱਤਕਾ ਚੱਲਣ ਦਿਆ ਰਾਹ 'ਚ।
ਹੱਸੀ ਕਾ ਤੇ ਯਾਨੀ ਮੁੰਡਾ ਗਏ।
ਚਾਰ ਜਣੇ ਆ, ਚਾਰ ਜਣੇ ਆਲੇ ਦੁਆਲੇ ਆ ਵੀ ਗੱਤਕਾ ਖੇਡਦੀ ਖੇਡਦੀ ਥੱਲੇ ਨਾ ਥੱਲੇ ਨਾ ਡਿੱਗ ਪਵੇ ਚਾਰ ਜਣੇ।
ਆ ਜਾ ਮੇਰੀ ਕੁੜੀ।
ਜੀ ਨਿਆਰੇ ਤਾਂ ਜਿੰਦ ਕੌਰ ਦੇ ਆ, ਐਨਕ ਲਾਈ ਮਹਾਰਾਣੀ ਨਿਆਰੇ ਲੈਂਦੀ ਜਾਂਦੀ ਆ। ਇੱਧਰ ਉਹਦੀ ਮੰਮੀ ਤੇ ਇੱਧਰ ਪਿੱਛੇ ਨਾਨਾ ਦੋ ਦੋ ਡੰਡਿਆਂ ਨਾਲ, ਮੰਮੀ ਨਾਨਾ ਦੋਵੇਂ ਦੋ ਦੋ ਡੰਡੇ। ਚਲੋ
ਕਿੰਨਾ ਬੋਲਿਆ ਸੀ ਨੰਬਰ ਬਈ ਯਾਰ? ਹੋਇਆ ਪਤਾ ਲੱਗ ਗਿਆ।
ਅਸੀਂ ਪਹੁੰਚ ਗਏ ਹਾਂ ਕੰਗਰੀਆ, ਤੇ ਇੱਥੋਂ ਬਸ ਨਾਲ ਹੀ ਆਉਣਾ ਗੋਬਿੰਦ ਧਾਮ ਉੱਤੇ ਚੱਲੇ ਆ। ਜਾ ਕੇ ਜਲ ਪਾਣੀ ਛਕਦੇ, ਆਰਾਮ ਕਰਦੇ, ਫਿਰ ਸ਼ਾਮ ਨੂੰ ਨਿਕਲਾਂਗੇ ਕਮਰੇ 'ਚ ਘੜੀ ਸੈਰ ਸਪਾਟਾ ਕਰਨ ਨੂੰ ਲਾਗੇ ਲਾਗੇ। ਤੇ ਆਹ ਵਾ ਕੈਂਪਿੰਗ ਕਰ ਲਈ। ਸਾਨੂੰ ਰਾਹ 'ਚ ਬੜੇ ਹਿੰਦੂ ਪਰਿਵਾਰ ਗੋਰੇ ਗਾਰੇ ਮਿਲੇ ਸੀ ਜਿਹੜੇ ਇੱਥੇ ਕੈਂਪਿੰਗ ਕਰਨ ਆਉਂਦੇ, ਕਿਉਂਕਿ ਉਹ ਹੈਲੀਪੈਡ ਆ, ਇੱਥੇ ਉਤਰਦਾ ਵਾ। ਤੇ ਆਪਣੇ ਇੱਥੋਂ ਗਾਂਹ ਜਾਂਦੇ ਜਿਹੜੇ ਰਹਿੰਦੇ ਗੋਬਿੰਦ ਧਾਮ, ਤੇ ਜਿਹੜੇ ਦੂਜੇ ਆਉਂਦੇ ਆ ਉਹ ਇੱਥੇ ਕੈਂਪ ਕਰਕੇ ਕੀ ਟਰੈਕਿੰਗ ਕਰਦੇ ਨੇ ਦਲੇਰ, ਕੀ
ਪਤਾ ਨਹੀਂ ਕੀ ਕਰਦੇ, ਟਰੈਕਿੰਗ ਕਰਦੇ ਨੇ।
ਟਰੈਕਿੰਗ ਕਰਕੇ ਆਉਂਦੇ ਆ ਉਹ ਆ। ਤੇ ਇੱਧਰ ਆ ਹੇਮਕੁੰਟ ਸਾਹਿਬ, ਕਰਾਵਾਂਗੇ ਤੁਹਾਨੂੰ ਸਵੇਰੇ ਦਰਸ਼ਨ ਉਹ ਵੀ। ਹੁਣ ਤੁਸੀਂ ਇਹ ਵਲੌਗ ਵੇਖਿਓ ਪੂਰਾ ਪਹਿਲਾਂ।
ਪਰਮ ਵਸਤਾਈ ਤੇਰਾ ਸੰਗ ਲਖ ਰਸ ਲੋਭੀ ਪਤਾਉ। ਰਾਮ ਨਾਮ ਜਪ ਹਿਰਦੈ ਮਾਹਿ, ਨਾਨਕ ਸੇਤੀ ਘਰ ਜਾਏ। ਜਿਸ ਵਕਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਤਜ ਅਭਿਮਾਨ ਲਿਓ ਮਨ ਮੋਲ, ਰਾਮ ਨਾਮੇ ਦੇਨ ਤੋਲ। ਰਾਮ ਨਾਮ ਸੰਤ ਸੰਤਾਰਾ, ਪਿਆਰ
ਇਹ ਸਿੰਘ ਸਿੰਘ ਪੱਟਾਂ ਨੂੰ ਤੇਲ। ਕੱਲ ਨੂੰ ਮੈਦਾਨ ਚ ਕੱਲ ਨੂੰ ਮੈਦਾਨ ਚ ਨਿੱਤਰਨਾ, ਫਿਰ ਵੇਖੋ ਕਿੱਦਾਂ ਦੂਰ ਲੱਗੇ। ਜਿੰਦੂ ਇਹ ਕੀ ਕਰਦੇ ਆ? ਜਿੰਦੂ ਇਹ ਕੀ ਕਰਦੇ ਆ? ਜਿੰਦੂ ਜਿੰਦ ਡਰ ਗਈ। ਤੇ ਤੁਸੀਂ ਮੈਦਾਨ ਚ ਹੋਏ ਤੇ ਨਹੀਂ ਹਲੇ? ਆ ਵਧੀਆ, ਨਾਲ ਨਾਲ ਪਾਣੀ ਸੌਂਦੇ, ਨਾਲ ਨਾਲ ਸੇਵਾ ਕਰਾਉਂਦੇ।
ਹਾਂਜੀ, ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਪਹੁੰਚ ਗਏ ਸੀਗੇ। ਤਕਰੀਬਨ ਡੇਢ ਕੁ ਵਜੇ ਪਹੁੰਚ ਗਏ ਸੀ। ਸਵੇਰੇ ਸੱਤ ਕੁ ਵਜੇ ਤੁਰੇ ਸਾਂ ਉੱਥੋਂ। ਜਲ ਪਾਣੀ ਛਕ ਕੇ ਆਪਾਂ ਪੈਦਲ ਆਏ ਹਾਂ। ਦੋ ਤਿੰਨ ਜਾਣੇ ਆਪਣੇ ਜਿਹੜੇ ਸੀ ਉਹ ਆਏ ਆ ਖੱਚਰਾਂ ਦੇ ਉੱਤੇ, ਘੋੜਿਆਂ ਦੇ ਉੱਤੇ, ਕਿਉਂਕਿ ਸਾਰਿਆਂ ਕੋਲੋਂ ਨਹੀਂ ਵੀ ਤੁਰਿਆ ਜਾਂਦਾ ਕਿ ਚੜ੍ਹਾਈ ਬਹੁਤ ਜ਼ਿਆਦਾ ਟਫ ਹੈ, ਪਰ ਆਪਾਂ ਤੁਰ ਕੇ ਹੀ ਆਏ ਹਾਂ। ਹੁਣ ਕੱਲ੍ਹ ਦੀ ਜਿਹੜੀ ਛੇ ਕਿਲੋਮੀਟਰ ਦੀ ਚੜ੍ਹਾਈ ਆ, ਸ਼ਾਇਦ ਉਹ ਜਾਣਾ ਪਵੇ ਦੂਜੇ 'ਤੇ। ਤੇ ਜਿੰਦ ਕੌਰ ਆਪਣੀ ਕਾਂਡੀ 'ਚ ਬੈਠ ਕੇ ਆਈ ਆ, ਸੌਂ ਗਈ ਆ। ਹੁਣ ਇੱਥੇ ਖਲਾਰਾ ਬਹੁਤ ਪਾਇਆ ਹੋਇਆ ਸੀ।
ਬਹੁਤ ਨਿਆਰੇ ਲੈ ਗਏ ਬਾਹਰ, ਟਿਕੀ ਨਹੀਂ ਉਦੋਂ ਦੀ ਇੱਕ ਮਿੰਟ ਵੀ।
ਬਹੁਤ। ਹਾਂਜੀ, ਠੀਕ ਰਹੀ ਹੈ, ਸਭ ਕੁਝ ਠੀਕ ਆ। ਹੁਣ ਜਿੱਦਾਂ ਕਈ ਮੈਨੂੰ ਮੈਸੇਜ ਕਰਨ ਡੇ ਆ, ਭੈਣ ਜੀ ਤੁਸੀਂ ਇਹ ਬਰਸਾਤੀ ਮੌਸਮ 'ਚ ਗਏ ਆ, ਠੀਕ ਆ, ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ, ਆਪਣੀ ਭਾਵਨਾ ਲੈ ਕੇ ਠੀਕ ਆਓ। ਕੇਦਾਰਨਾਥ ਵੱਲ ਇੱਦਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਹੋ ਗਿਆ ਡਿਸਟਰਬਿੰਗ ਮਾਹੌਲ।
ਪਿਕਨਿਕ ਸਪੋਟ ਸਮਝ ਕੇ ਨਾ ਉਹ ਘੁੰਮਣ ਫਿਰਨ ਵਾਲੀ ਜਗ੍ਹਾ ਨਾ, ਸ਼ਰਧਾ ਰੱਖ ਕੇ ਮਹਾਰਾਜ ਤੋਂ ਤੁਰਿਆ।
ਘੁੰਮਣ ਫਿਰਨ ਸ਼ਰਧਾ ਰੱਖ ਕੇ ਆਓ, ਸੋਹਣੀ ਆ ਕੁਦਰਤ, ਖਿਚਾਓ ਫੋਟੋਆਂ, ਖਿਚਾਓ ਵੀਡੀਓ ਖਿਚਾਓ।
ਹੂੰ
ਪਰ ਮੈਂ ਫੇਰ ਇੱਕ ਬੇਨਤੀ ਕਰ ਦਵਾਂ, ਜਿੱਦਾਂ ਆਪਣੇ ਜਿਹੜੇ ਨੌਜਵਾਨ ਵੀਰ ਮੁੰਡੇ ਆ, ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ ਭਰਾ, ਤੁਸੀਂ ਸਾਰੇ ਛੋਟੇ ਵੱਡੇ, ਇੱਥੇ ਵੀ ਪਤਾ ਲੱਗਾ ਇੱਕ ਦੂਜੇ ਨੂੰ ਪੁੱਛਦੇ ਵੀ ਤੂੰ ਕਿਹੜੀ ਗੋਲੀ ਖਾ ਕੇ ਆਇਆ, ਤੂੰ ਕਿਹੜੀ ਗੋਲੀ ਖਾ ਕੇ ਆਇਆ।
ਸਾਨੂੰ ਅੱਜ ਇੱਥੇ ਵੀ ਪਤਾ ਲੱਗਾ ਆਣ ਕੇ।
ਭਾਈ ਉਹ ਕੰਮ ਛੱਡ ਦਿਓ, ਪਿੱਛੋਂ ਮਾਂ ਬਾਪ ਜਿਹੜੇ ਆ ਤੁਹਾਨੂੰ ਉਡੀਕਦੇ। ਮੈਂ ਤਾਂ ਮਾਂ ਬਾਪ ਨੂੰ ਇਹੀ ਬੇਨਤੀ ਕਰੂੰਗੀ, ਜੇ ਨੌਜਵਾਨ ਬੱਚੇ ਆਉਂਦੇ ਨਾਲ ਤੁਸੀਂ ਆਪ ਆਓ, ਵੇਖੋ ਫੀਮ ਫੂਮ ਦਾ ਸੇਵਨ ਨਾ ਕਰਨ। ਉਹ ਕਹਿੰਦੇ ਵੀ ਢੱਕਣਾਂ 'ਚ ਪਾ ਪਾ ਕੇ ਪਤਾ ਨਹੀਂ ਕਿਹੜੀ ਦਵਾਈ ਪੀਂਦੇ ਵੀ ਚੜ੍ਹਦੇ ਵੀ ਸਾਨੂੰ ਦਿੱਕਤ ਨਾ ਆਵੇ। ਅਸੀਂ ਵੀ ਆਏ ਹਾਂ, ਬਿਨਾਂ ਕੁਛ ਖਾਧੇ ਆਏ ਹਾਂ, ਲੋੜ ਪਈ ਆ ਮਾੜਾ ਮਾੜਾ ਕੁਝ ਨਾ ਕੁਝ ਨਮਕੀਨ ਖਾ ਲਿਆ ਜਾਂ ਬਿਸਕੁਟ ਖਾ ਲਏ, ਭਾਰੀ ਚੀਜ਼ ਨਾ ਖਾਓ।
ਚਾਹ ਪੀ ਲਈ, ਬਿਸਕੁਟ।
ਹੁਣ ਵੀ ਇੱਥੇ ਮੈਂ ਸੂਪ ਮੰਗਾ ਕੇ ਪੀਤਾ, ਕਾਰਨ ਮੈਨੂੰ ਜ਼ੁਕਾਮ ਜ਼ੁਕੂਮ ਬਹੁਤ ਜ਼ਿਆਦਾ ਸੀਗਾ, ਪਿੱਛੇ ਹੀ ਹੋ ਗਿਆ ਸੀ, ਰਿਸ਼ੀਕੇਸ਼ ਤੋਂ ਪਿੱਛੇ ਹੀ ਹੋ ਗਿਆ ਸੀ ਮੈਨੂੰ ਜ਼ੁਕਾਮ। ਤੁਸੀਂ ਦੇਖ ਹੀ ਰਹੇ ਹੋ ਉੱਦਣ ਦਾ ਵਲੌਗ, ਉਹਦੇ ਕਰਕੇ ਮੈਨੂੰ ਦਿੱਕਤ ਆਈ। ਕੋਈ ਇੱਥੇ ਔਖਾ ਨਹੀਂ ਤੇ ਮਹਾਰਾਜ ਦੀ ਬੜੀ ਕਿਰਪਾ ਵਾ, ਬੜੀ ਕਿਰਪਾ ਵਾ, ਬਹੁਤ ਸਾਰੀ ਕਿਰਪਾ ਮਹਾਰਾਜ ਦੀ, ਬਹੁਤ ਸੋਹਣਾ ਵਾ। ਤੇ
ਤੇ ਸੀਰੀਜ਼ ਵੇਖਿਓ ਸਾਰੀ, ਵਲੌਗ ਅਸੀਂ ਅਪਲੋਡ ਕਰਕੇ ਅਪਲੋਡ ਕਰੀ ਜਾਂਦੇ ਨਾਲ ਨਾਲ ਹੀ।
ਹਾਂਜੀ,
ਤੇ ਹੁਣ ਹਾਂ ਹਾਂ ਆਹ ਦਿਨ ਦਾ ਇੱਥੇ ਫਿਨਿਸ਼।
ਵਲੌਗ ਇੱਥੇ ਫਿਨਿਸ਼ ਕਰਦੀ ਹਾਂ, ਹੋ ਜਾਊਗਾ। ਹਾਂਜੀ, ਅੱਜ ਦਾ ਵਲੌਗ ਇੱਥੇ ਫਿਨਿਸ਼ ਕਰਦੇ ਹਾਂ। ਕੱਲ੍ਹ ਨੂੰ ਗੋਬਿੰਦ ਧਾਮ ਤੋਂ ਆਪਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਹੇਮਕੁੰਟ ਸਾਹਿਬ ਤੋਂ ਵਾਪਸੀ ਕਰਾਂਗੇ। ਫਿਰ ਇੱਥੇ ਧਾਮ ਦੀ ਕਾਹਲੀ ਨਹੀਂ ਆਪਾਂ ਕਰਨੀ, ਫਿਰ ਧਾਮ ਤੋਂ ਉੱਤੇ ਥੱਲੇ ਜਾਵਾਂਗੇ, ਫਿਰ ਉਹ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਥੇ ਰੁਕਦੇ ਹਾਂ। ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।